Cabinet ਮੰਤਰੀ doctor Balbir Singh ਨੇ ਪੰਜਾਬ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੇ ਤਹਿਤ ਵੱਖ-ਵੱਖ ਸਥਾਨਾਂ ਤੇ ਜਨ ਸੁਵਿਧਾ ਕੈਂਪ ਦੇ ਵਿੱਚ ਸ਼ਿਰਕਤ ਕਰਦੇ ਹੋਏ ਸਥਾਨਕ ਵਸਨੀਕਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਦੌਰਾਨ ਉਹਨਾਂ ਨੇ ਕਈ ਮੁੱਦਿਆਂ ਦਾ ਤੁਰੰਤ ਹੱਲ ਕਰਨ ਦੇ ਹੁਕਮ ਵੀ ਜਾਰੀ ਕੀਤੇ ਨੇ। ਦੱਸਦੇ ਕਿ ਇਸ ਮੌਕੇ ਤੇ ਕੈਬਨਿਟ ਮੰਤਰੀ doctor balbir singh ਨੇ ਕਿਹਾ ਕਿ ਪੰਜਾਬ ਸਰਕਾਰ ਵਚਨਬੱਧ ਹੈ ਕਿ ਹਰ ਨਾਗਰਿਕ ਦੀ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਵੇ। ਉਹਨਾਂ ਕਿਹਾ ਕਿ ਇਹ ਵੀ ਦੱਸਿਆ ਕਿ ਇਸ ਪ੍ਰਕਾਰ ਦੇ ਕੈਂਪ ਮਨੁੱਖੀ ਪੱਧਰ ਤੇ ਸਰਕਾਰ ਦੀ ਲੋਕਾਂ ਦੇ ਨਾਲ ਜੁੜੀ ਹੈ ਸਿੱਧੀ ਕਨੈਕਟੀਵਿਟੀ ਬਣਾਉਣ ਦਾ ਯਤਨ ਕਰਦੀ ਹੈ। ਲੋਕਾਂ ਦੇ ਮੰਤਰੀ ਦੇ ਇਸ ਯਤਨ ਦੀ ਸ਼ਲਾਘਾ ਕੀਤੀ ਹੈ ਅਤੇ ਉਮੀਦ ਜਤਾਈ ਹੈ ਕਿ ਮਿਹਨਤ ਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਜਾਇਜ਼ ਸਮੱਸਿਆਵਾਂ ਦਾ ਤੁਰੰਤ ਹੱਲ ਕੀਤਾ ਜਾਵੇਗਾ।
ਵੱਡੀ ਗਿਣਤੀ 'ਚ ਆਇਆ ਲੋਕ ਵੀ। ਲੋਕਾਂ ਦੇ ਵਿੱਚ ਜੋਸ਼ ਦੇਖੋ, ਲੋਕ ਐਪਰੀਸ਼ੀਏਟ ਕਰ ਰਹੇ ਆ ਜਿਹੜੇ ਪੋਜ਼ਿਟਿਵ ਕੰਮ ਹੋਏ ਆ ਵੱਡੇ ਵੱਡੇ, ਉਹ ਸਾਰੇ ਗਿਣਾ ਰਹੇ ਆ ਵੀ ਸਾਡਾ ਆਹ ਕੰਮ ਵੀ ਆ ਗਿਆ। ਹੁਣ ਜਿਹੜੇ ਹੈਗੇ ਆ ਗਲੀਆਂ ਦੇ ਕੰਮ ਰਹਿ ਗਏ ਜੀ, ਮੇਨ ਰੋਡਸ ਦੇ ਹੋ ਗਏ, ਲਾਈਟਾਂ ਦਾ ਕੰਮ ਜਿਹੜਾ ਹੈਗਾ ਉਹ ਸਾਰੀਆਂ 7 ਦਸੰਬਰ ਤੋਂ ਪਹਿਲਾਂ ਪਹਿਲਾਂ ਸਾਰੀਆਂ ਜਗਦੀਆਂ ਕਰ ਦਿਆਂਗੇ। ਸੀਵਰੇਜ ਦੀ ਸਫਾਈ ਹੋ ਰਹੀ ਹੈ ਜੀ, ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ, ਅੱਧੀਆਂ ਕੁ ਬਣ ਗਈਆਂ, ਬਾਕੀ ਸਾਰੀਆਂ ਬਣ ਜਾਣਗੀਆਂ ਆਉਣ ਵਾਲੇ ਮਹੀਨੇ ਦੇ ਵਿੱਚ। ਸੋ ਬਹੁਤ ਸਾਰੇ ਕੰਮ ਹੋ ਰਹੇ ਆ ਜੀ ਲੋਕਾਂ ਦੇ, ਲੋਕ ਐਪਰੀਸ਼ੀਏਟ ਕਰ ਰਹੇ ਆ ਔਰ ਮਾਨ ਸਰਕਾਰ ਦੇ ਤੁਸੀਂ ਪੰਜਾਬ ਦੇ ਲੋਕਾਂ ਨੇ ਵੀ ਮੋਹਰ ਲਾਈ ਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਪਟਿਆਲੇ ਦੇ ਲੋਕ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਵੀ ਮੋਹਰ ਲਾਉਣਗੇ। ਪਿਆ ਜੀ ਇਹ ਜਿਹੜੀ ਪਿਛਲੀ ਸਰਕਾਰ ਦੇ ਇਦਾਂ ਦੇ ਕੰਮ ਸੀਗੇ ਜੀ, ਉੱਥੇ ਅਪਰੋਚ ਰੋਡ ਨਹੀਂ ਸੀ। ਮੈਂ ਉੱਥੇ ਦੀ ਜਿਹੜੀਆਂ ਸੁਵਿਧਾ ਹੈਗੀਆਂ ਸਾਰੀਆਂ ਗਊਸ਼ਾਲਾ ਬਣਾਤੀ ਆ, ਚੱਲਦੀ ਕਰਤੀ ਆ। ਉੱਥੇ ਡੰਗਰਾਂ ਦੀ ਜਿਹੜੀ ਹੈਗੀ ਆ ਪਸ਼ੂਆਂ ਵਾਸਤੇ, ਮਵੇਸ਼ੀਆਂ ਵਾਸਤੇ ਡਿਸਪੈਂਸਰੀ, ਸਾਰਾ ਇਲਾਜ ਫ੍ਰੀ ਹੋਏਗਾ ਜੀ। ਵੇਰਕਾ ਦੇ ਨਾਲ ਟਾਈ ਅਪ ਹੋ ਰਿਹਾ ਜੀ, ਉਹ 50 ਪੈਸੇ 1 ਰੁਪਈਆ ਮਹਿੰਗਾ ਲੈਣਗੇ ਦੁੱਧ ਉਹਨਾਂ ਤੋਂ। ਤੇ ਜਿਹੜੇ ਚਾਰਾ ਦੇਣ ਵਾਲੇ ਆ ਉਹ ਜਗ੍ਹਾ ਜਗ੍ਹਾ ਤੇ ਲੋਕਾਂ ਨੂੰ ਆਪਣਾ ਬੰਦੋਬਸਤ ਕਰਨਾ ਪੈਂਦਾ, ਉਹ ਵੀ ਉੱਥੇ ਆਉਣਗੇ। ਚਾਰਾ ਵੇਚਣ ਵਾਲਿਆਂ ਨੂੰ ਵੀ ਸੁਵਿਧਾ ਹੋਏਗੀ ਜੀ, ਖਰੀਦਣ ਵਾਲਿਆਂ ਨੂੰ ਵੀ ਸੁਵਿਧਾ ਹੋਏਗੀ। ਅਸੀਂ ਇੱਥੇ ਤੱਕ ਕਿ ਅਸੀਂ ਚਾਰੇ ਦੀ ਜਾਂਚ ਕਰਾਵਾਂਗੇ ਵੀ ਉਹਦੇ ਵਿੱਚ ਕੋਈ ਇਨਸੈਕਟੀਸਾਈਡ, ਪੈਸਟੀਸਾਈਡ ਜਿਹੜੇ ਹੈਗੇ ਆ, ਕਿਉਂਕਿ ਜੇ ਉਹ ਡੰਗਰਾਂ ਨੂੰ ਜਾਣਗੇ ਇਨਸੈਕਟੀਸਾਈਡ, ਪੈਸਟੀਸਾਈਡ ਜਾਂ ਟੀਕੇ ਲੱਗਣਗੇ ਤਾਂ ਦੁੱਧ 'ਚ ਵੀ ਆਉਣਗੇ, ਸਾਡੇ ਬੱਚਿਆਂ 'ਤੇ ਵੀ ਅਸਰ ਕਰਨਗੇ। ਸੋ ਦੁੱਧ ਜਿਹੜਾ ਵਧੀਆ ਹੋਣਾ ਚਾਹੀਦਾ। ਸੋ ਸਾਰੀਆਂ ਸਹੂਲਤਾਂ ਦਿਆਂਗੇ ਉਹਨਾਂ ਨੂੰ। ਮੇਰੀ ਬੇਨਤੀ ਆ ਉਹਨਾਂ ਨੂੰ ਹੱਥ ਜੋੜ ਕੇ ਕਿ ਤੁਸੀਂ ਸ਼ਿਫਟ ਕਰ ਜਾਓ ਉੱਥੇ। ਸਾਨੂੰ ਮਾਨਯੋਗ ਅਦਾਲਤ ਦੇ, ਦੇਖੋ ਸ਼ਹਿਰ ਦੇ ਵਿੱਚ ਆਪਣਾ ਸੀਵਰੇਜ ਬੰਦ ਹੋ ਜਾਂਦਾ, ਬਿਮਾਰੀਆਂ ਫੈਲਦੀਆਂ, ਉਹਨਾਂ ਨੂੰ ਵੀ ਆਪ ਨੂੰ ਵੀ ਦਿੱਕਤ ਆਉਂਦੀ ਹੈ ਜੀ। ਤੇ ਥੋੜ੍ਹਾ ਜਿਹਾ ਇੱਕ ਵਾਰੀ ਦਾ ਕਸ਼ਟ ਹੈ ਜੀ, ਮੁੜ ਕੇ ਜੰਨਤ ਵਿੱਚ ਪਹੁੰਚ ਜਾਣਗੇ ਜੀ। ਸਾਡੇ ਤਾਂ ਵਲੰਟੀਅਰ ਹੈ, ਉਹਨਾਂ ਦੇ ਤਾਂ ਖਾਨਦਾਨੀ ਹੁੰਦੇ ਆ ਕੈਂਡੀਡੇਟ, ਸਾਡੇ ਵਲੰਟੀਅਰ ਹੁੰਦੇ ਆ। ਸਾਡੇ ਵਲੰਟੀਅਰ ਦੇਖੋ ਕਿੰਨੇ ਵਧੀਆ ਫੰਕਸ਼ਨ ਕਰਾ ਰਹੇ ਆ, ਕਿੰਨੀਆਂ ਵੱਡੀਆਂ ਵੱਡੀਆਂ ਮੀਟਿੰਗ ਕਰ ਰਹੀਆਂ, ਸਾਨੂੰ ਕੀ ਲੋੜ ਪਈ ਬਾਹਰੋਂ ਲੈ ਕੇ ਆਈਏ ਅਸੀਂ। ਲੋਕ ਸਾਡੇ ਨਾਲ ਆ, ਲੋਕ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਭਗਵੰਤ ਮਾਨ ਜੀ ਦਾ ਜੋਸ਼ ਔਰ ਜਿਹੜਾ ਨੀਚੇ ਗਰਾਊਂਡ ਤੇ ਕੰਮ ਹੋ ਰਿਹਾ, ਲੋਕ ਉਹਦੇ ਨਾਲ ਜੁੜੇ ਹੋਏ ਆ। ਲੋਕਾਂ ਨੂੰ ਕੰਮ ਪਿਆਰਾ ਹੁੰਦਾ ਜੀ, ਲੋਕਾਂ ਨੂੰ ਵੱਡੇ ਵੱਡੇ ਲੀਡਰ ਨਹੀਂ ਪਿਆਰੇ। ਤੁਸੀਂ ਦੇਖ ਹੀ ਲਿਆ ਤੁਸੀਂ।